ਅੱਜ ਮੇਰੇ ਕੋਲ ਹੁਣੇ ਹੀ ਸ਼ਹਿਰ ਗਾਇਕਾ ਮੰਡਾਓ ਅੱਜ ਦੀ ਮੀਤ ਸੀ ਉਹ ਆਇਆ ਸੀ ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਦਾਦਾ ਇਹ ਮੈਨੂੰ ਬਾਅਦ ਚ ਪਤਾ ਲੱਗਾ ਤੋਂ ਇਥੇ ਆਪਣਾ ਮਾਫੀ ਨਾਮਾ ਦੇ ਕੇ ਜਾਇਆ ਬਾਕੀ ਦੇਖੋ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਦੁਬਾਰਾ ਕਹਿਣਾ ਯੇੜਿੰਗ ਆ ਸ਼ਤਾਬ ਦੀਆਂ ਵਾ ਸ਼ਤਾਬ ਦੀਆਂ ਬੜੇ ਚਿਰਾਂ ਤੋਂ ਮਨਾਇਆ ਜਾਂਦੀਆਂ ਆਰੇ ਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਪ੍ਰਕਾਸ਼ ਪੁਰਬ ਹੀ 1900 ਤੇ ਅਨਤਰ ਦੇ ਵਿੱਚ ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਚਾਈ ਸਰਕਾਰ ਨੇ ਐਲਾਨ ਕੀਤਾ ਉਹਦਾ 1999 ਦੇ ਵਿੱਚ 300 ਸਾਲਾ ਖਾਲਸੇ ਦਾ ਸਾਜਨਾ ਦੇ ਦਿੱਤੀ। ਉਦੋਂ ਵਿਰਾਸਤੇ ਖਾਲਸਾ ਹੁੰਦਦੇ ਵਿੱਚ ਆਇਆ ਤੇ ਹੋਰ ਬੜਾ ਬਸ। ਰੈਸ਼ ਸ਼ਤਾਬਦੀ ਕਾਲ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਆ ਐਜੂਕੇਸ਼ਨ ਹੁੰਦੀ ਹੈ। ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ। ਦੇਖੋ ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ ਉਹ ਬੰਦ ਕੀ ਕਰਦਾ ਆ। ਸ੍ਰੀਮੌਰ ਸਿੱਖ ਸੰਸਥਾਵਾਂ ਕਰਦੀਆਂ ਆ। ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ ਉਹਦੀ ਮਰਿਆਦਾ ਕੀ ਆ ਆਮ ਕਰਕੇ ਕੀਂਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ ਪਰੰਪਰਾ ਕੀ ਆ ਫਿਰ ਗਲਤੀਆਂ ਕਰ ਲਈਏ ਤਾਂ ਮੈਂ ਉਦਣ ਵੀ ਕਿਹਾ ਹੈ ਵੀ ਇਹ ਕਰਕੇ ਇਹੋ ਜਿਹੇ ਕੰਮ ਇਹ ਪੰਥ ਨੂੰ ਕਰਨ ਦੇ ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣ ਆ ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਵੀ ਹੈ ਇਹਨਾਂ ਨੂੰ ਕਰਨਾ ਚਾਹੀਦਾ ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਦਾ ਹੁਕਮ ਆ ਗੁਰਸੇਖੀ ਮੀਤ ਚਲੋ ਗੁਰਚਾਲੀ ਜੋ ਗੁਰ ਕਹੈ ਸੋਈ ਭਲ ਮੰਨੋ ਹਰ ਹਰ ਕਥਾ ਨਿਰਾਲੀ ਜਿਹੜਾ ਗੁਰੂ ਦਾ ਸਿੱਖ ਵਾ ਉਹ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਤੇ ਜੋ ਗੁਰੂ ਦਾ ਹੁਕਮ ਆ ਉਹਨੂੰ ਸੱਤ ਸੱਤ ਕਰਕੇ ਪ੍ਰਵਾਨ ਕਰਦਾ ਸਾਨੂੰ ਸਾਰਿਆਂ ਨੂੰ ਗੁਰੂ ਦੇ ਹੁਕਮ ਗੁਰੂ ਦੀ ਰਜ਼ਾ ਗੁਰੂ ਦਾ ਜਿਹੜਾ ਵੀ ਸਾਨੂੰ ਉਪਦੇਸ਼ ਆ ਉਹ ਮੰਨਣਾ ਨਾਲ ਦੀ ਨਾਲ ਪੰਥ ਦੀ ਮਰਿਆਦਾ ਪੰਥ ਦੀਆਂ ਰਵੈਤਾਂ ਪੰਥ ਦੀਆਂ ਪਰੰਪਰਾਵਾਂ ਇਹਦੇ ਤੇ ਪਹਿਰਾ ਦੇਣਾ ਹਰ ਸਿੱਖ ਦਾ ਫਰਜ਼ ਆ ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕਾ ਮੰਡਾਓ ਹਾਂਜੀ ਜੀ ਵੀਰ ਸਿੰਘ ਉਹ ਆਏ ਥੇ ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਾਦਾ ਤੇ ਮੈਨੂੰ ਬਾਅਦ ਚ ਪਤਾ ਲੱਗਾ ਉਹ ਇਥੇ ਆਪਣਾ ਮਾਫੀ ਨਾਮਾ ਦੇ ਕੇ ਗਏ। ਬਾਕੀ ਦੇਖੋ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਦੁਬਾਰਾ ਕਹਿੰਦਾ। ਜਿਹੜੀਆਂ ਸ਼ਤਾਬਦੀਆਂ ਵਾਂ ਸ਼ਤਾਬਦੀਆਂ ਬੜੇ ਚਿਰਾਂ ਤੋਂ ਮਨਾਈਆਂ ਜਾਂਦੀਆਂ। ਔਰ ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਪ੍ਰਕਾਸ਼ਪੁਰ ਵੀ 1900 ਤੇ 19 ਦੇ ਵਿੱਚ ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਚਾਈ ਸਰਕਾਰ ਨੇ ਐਲਾਨ ਕੀਤਾ ਉਹਦਾ 1999 ਦੇ ਵਿੱਚ 300 ਸਾਲਾ ਖਾਲਸੇ ਦਾ ਸਾਜਨਾ ਦੇਵ ਸੀ ਉਦੋਂ ਵਿਰਾਸਤੇ ਖਾਲਸਾ ਹੋਂਦ ਦੇ ਵਿੱਚ ਆਇਆ ਤੇ ਹੋਰ ਬੜਾ ਕੁਝ ਰੈਸ਼ਤਾਬ ਦੀ ਕਾਲ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਐ ਜੀ ਪੀ ਸੀ ਨੂੰ ਹੋਂਦ ਲੈਂਦੇ ਆ ਇਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ ਦੇਖੋ ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ ਉਹ ਬੰਥ ਹੀ ਕਰਦਾ ਆ ਸ੍ਰੀਮੌਰ ਸਿੱਖ ਸੰਸਥਾਵਾਂ ਕਰਦੀਆਂ ਆ ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ ਉਹਦੀ ਮਰਿਆਦਾ ਕੀ ਆ ਆਮ ਕਰਕੇ ਕੀਂਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ ਪਰੰਪਰਾ ਕੀ ਆ ਫਿਰ ਗਲਤੀਆਂ ਕਰ ਲੈਂਦੇ ਆ ਤੇ ਮੈਂ ਉਦਣ ਵੀ ਕਿਹਾ ਸੀ ਵੀ ਇਹ ਕਰਕੇ ਇਹੋ ਜੇ ਕੰਮ ਹੈ ਪੰਥ ਨੂੰ ਕਰਨ ਦੇ ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣਾ ਹਾਂ ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਨਹੀਂ ਹੈ ਇਹਨਾਂ ਨੂੰ ਕਰਨਾ ਚਾਹੀਦਾ ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦੇਊਗਾ ਜੇ ਉਹ ਕਰ ਦਿੰਦੇ ਆ ਔਰ ਉਹ ਵੀ ਸ਼ਤਾਬਦੀ ਮਨਾਉਣਾ ਹੀ ਆ ਕਿਉਂਕਿ ਦੇਵੰਡ ਮਾਲੋ ਵੀ ਜਦੋਂ ਝੰਡਾ ਚੜਾਇਆ ਜਾਂਦਾ ਉਹ ਤੇ ਮੁੱਖ ਮੰਤਰੀ ਨੇ ਚੜਾਉਣਾ ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਮੈਂ ਚੜਾਉਂਗਾ ਤੋ ਕਹਿੰਦੇ ਮੰਨਣਾ ਵਾ ਉਹਨਾਂ ਦਾ ਅਧਿਕਾਰ ਖੇਤਰ ਆ ਨਾ ਇਦਾਂ ਹੀ ਜਿਹੜੇ ਮर्यादा ਨਾਲ ਸੰਬੰਧਤ ਆ ਉਹ ਪੰਥ ਦਾ ਅਧਿਕਾਰ ਕਿਤਾ ਉਥੇ ਕਿਸੇ ਨੂੰ ਦਖਲਦਗੀ ਨਹੀਂ ਕਰਨੀ ਚਾਹੀਦੀ ਤਾਂ ਮੈਂ ਇਹ ਕਹਿਣਾ ਕਿ ਜਿਹੜੀ ਸ਼ਤਾਬਦੀ ਆ ਫਿਰ ਸਰਕਾਰ ਧਿਆਨ ਦੇਵੇ ਅ ਤੁਸੀਂ ਅੰਮ੍ਰਿਤਸਰ ਦੇ ਹੋ ਸਾਰੇ ਗੁਰੂ ਕੇ ਮਹਿਲ ਆ ਗਲੀਆਂ ਵੇਖੀਆਂ ਉਥੇ ਇੱਥੇ ਅੱਜ ਸ਼ਗਰਤਾ ਵੀ ਆਈਆਂ ਆ ਕੁਝ ਸੰਗਤ ਵੱਲੋਂ ਜੇ ਜੋ ਦਰਸ਼ਨ ਕਰਨ ਚਾਹੀਦਾ ਤੇ 12 ਕੁੱਤੇ ਹੀ ਬਹੁਤ ਆ ਤੇ ਗੁਰੂ ਕੇ ਮਹਿਲ ਗੁਰੂ ਤੇਗਪਾਦਰ ਪਾਸ਼ਾ ਦਾ ਪ੍ਰਕਾਸ਼ ਸਥਾਨਨ ਇਸ ਕਰਕੇ ਸਰਕਾਰ ਉਥੇ ਕਰੀ ਉਹਦੀ ਦੇਖ ਸਵਾਰੇ ਗਲੀਆਂ ਵਧੀਆ ਕਰੇ ਬਾਬਾ ਬਕਾਲਾ ਵਾ ਵੱਲਾ ਵਾ ਆਨੰਦਪੁਰ ਸਾਹਿਬ ਆ ਤੇ ਇਹ ਵੀ ਸਰਕਾਰ ਜਦੋਂ ਇਹ ਕੁਝ ਕਰੂਗੀ ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ ਤੇ ਸਰਕਾਰ ਨੂੰ ਇਹ ਕੁਝ ਕਰਨਾ ਚਾਹੀਦਾ ਇਹ ਕਰਨ ਵਾਲੇ ਜਿਹੜੇ ਕਾਰਜਾ ਇਹ ਸਰਕਾਰ ਦੇ ਆ ਦੂਜੀ ਗੱਲ ਜਿਹੜਾ ਭਾਸ਼ਾ ਉਹ ਭਾਗ ਆ ਮੈਨੂੰ ਨਹੀਂ ਪਤਾ ਉਹਦਾ ਕੀ ਨਾਮ ਹੈ ਜਿਹੜਾ ਉਹਦਾ ਡਾਇਰੈਕਟਰ ਆ ਉਹਨਾਂ ਨੇ ਜਿਹੇ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਉਹਨਾਂ ਦਾ ਕੀ ਨਾ ਉਹ ਦਾ ਮਨਿਸਟਰ ਦਾ ਅਰਜੋਤ ਸਿੰਘ ਬੈਲ ਅੱਛਾ ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਸੀਂ 350 ਸਾਲਾਂ ਦੀ ਸ਼ੁਰੂਆਤ ਸ਼ਿਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਨ ਉਹਨਾਂ ਨੇ ਕੀਤੀ ਵੀ ਉਹ ਪਰ ਤੁਸੀਂ ਮੈਨੂੰ ਦੱਸੋ ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਸ਼ਾ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ ਧਾਰਮਿਕ ਆਜ਼ਾਦੀ ਲਈ ਮਜਲੂਮਾ ਲਈ ਆੜੇ ਦੇ ਨਾਲ ਚਿਰੇ ਗਏ ਉਹਦੀ ਗੱਲ ਹੋਈ। ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ ਉਹਨੇ ਸਿੱਖਾਂ ਦੇ ਹਰਿਆਣੋਂ ਬਲਉਂਦ ਰਿਆ। ਔਰ ਇਥੇ ਸ਼ਿਕਾਇਤਾਂ ਦੀ ਲੈਣ ਲੱਗੀ। ਬਹੁਤ ਸ਼ਿਕਾਇਤਾਂ ਆਚ ਹੁਣ ਜੇ ਦੇ ਆਪਾਂ ਉਤੇ ਕਾਰਵਾਈ ਪਾਈਏ ਤੇ ਕਹਿਣਾ ਸਿਆਸਤਾ ਇਹ ਕਾਰਵਾਈ ਪਾਉਂਦੇ ਵੇਖੋ ਜੀ ਇਸ ਕਰਕੇ ਉਹ ਮਨਿਸਟਰ ਨੂੰ ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਆ ਮੈਨੂੰ ਨਹੀਂ ਪਤਾ ਕੌਣ ਆ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਕਿ ਇਹ ਕਿਉਂ ਕੀਤਾ